ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਹੁੰਚੇ ਆਂ ਪਿੰਡ ਖੜਕ ਸਿੰਘ ਵਾਲਾ, ਨੇੜੇ ਰਹਿ ਜਾਂਦਾ ਮੌੜ ਮੰਡੀ ਤੇ ਜ਼ਿਲ੍ਹਾ ਬਾਈ ਇਹਨੂੰ ਮਾਨਸਾ ਹੀ ਪੈ ਜਾਂਦਾ ਨਾ?
ਹਾਂ ਬਾਈ ਜੀ, ਮਾਨ।
ਜ਼ਿਲ੍ਹਾ ਮਾਨਸਾ ਪੈ ਜਾਂਦਾ ਦੋਸਤੋ। ਤੇ ਬਾਈ ਜੀ ਕੋਲ ਇੱਕ ਬਹੁਤ ਹੀ ਜ਼ਿਆਦਾ ਚੰਗਾ ਮੋਹਰਾ ਨਸਲ ਦਾ ਸਾਹਣ ਹੈਗਾ, ਕੱਟਾ ਵਿਕਾਊ ਆ ਦੋਸਤੋ। ਉਹਦੀ ਵਾਰੀ ਜਾਣਕਾਰੀ ਲੈ ਕੇ ਦਿੰਨੇ ਆ, ਫਿਰ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਤੇ ਪਹਿਲਾਂ ਆਪਾਂ ਬਾਈ ਨਾਲ ਗੱਲਬਾਤ ਕਰ ਲਈਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਪਹਿਲਾਂ ਤੁਸੀਂ ਆਪਦਾ ਨਾਮ ਦੱਸੋ ਕੀ ਹੈ?
ਰੇਸ਼ਮ ਸਿੰਘ ਆ ਬਾਈ।
ਠੀਕ ਹੈ, ਪਿੰਡ ਆ ਗਿਆ ਆਪਣਾ ਖੜਕ ਸਿੰਘ ਵਾਲਾ।
ਖੜਕ ਸਿੰਘ ਵਾਲਾ ਪਿੰਡ ਆ।
ਠੀਕ ਹੈ ਬਾਈ ਰੇਸ਼ਮ, ਇੱਕ ਨੰਬਰ ਬੋਲ ਦੇ ਤੇਰਾ।
6284804790।
ਠੀਕ ਹੈ ਬਾਈ, ਜੇ ਗੱਲ ਕਰੀਏ ਆਪਣੇ ਕੋਲੇ ਜਿਹੜਾ ਸਾਹਣ ਆ ਹਨਾ, ਇਹਦੀ ਕਿੰਨੀ ਉਮਰ ਆ ਸਾਹਣ ਦੀ?
ਅੱਛਾ, ਇਹਦੀ 3.5 ਸਾਲ ਦੀ ਉਮਰ ਹੈ।
3.5 ਸਾਲ।
ਹਾਂ।
ਤੇ ਕਿਆ ਦੰਦ ਹੋ ਗਿਆ ਬਾਈ?
ਇਹ ਦੰਦ ਤਾਂ ਬਾਈ ਚੌਕ ਦੇ ਤੇ ਛਿੱਗ ਤੇ ਇਕੱਠੀ ਸਿੱਟ ਗਿਆ, ਛਿੱਗਾ ਹੋ ਗਿਆ ਹੁਣ ਤਾਂ ਮੰਨ ਕੇ।
ਛਿੱਗਾ ਹੋ ਗਿਆ। ਉਮਰ ਮਤਲਬ ਹੁਣ ਕਿੰਨੀ ਹੈਗੀ?
ਹਾਂ, 3.5 ਸਾਲ ਦੀ, 3.5 ਸਾਲ।
3.5 ਸਾਲ। ਲੈ ਵੀ ਦੋਸਤੋ, ਚੌਕ ਦੇ ਤੇ ਛਿੱਗ ਦੇ ਬਾਈ ਕਹਿੰਦਾ ਇਕੱਠੇ ਦੰਦ ਸਿੱਟ ਗਿਆ ਤੇ ਉਮਰ ਹੈਗੀ 3.5 ਸਾਲ। ਤੇ ਇੱਕ ਬਾਈ ਇਹ ਮੈਨੂੰ ਐ ਦੱਸ ਵੀ ਇਹਦੀ ਮਾਂ ਦਾ ਕੀ ਰਿਕਾਰਡ ਰਿਹਾ?
ਮਾਂ ਦਾ ਰਿਕਾਰਡ ਬਾਈ 21 ਕਿਲੋ ਦੁੱਧ ਦਾ ਰਿਕਾਰਡ ਹੈ।
21 ਕਿਲੋ, ਮਤਲਬ ਬਲਾਕ ਪੱਧਰ ਤੇ ਜਿਵੇਂ ਤੁਸੀਂ ਪਹਿਲਾਂ ਦੱਸਦੇ ਸੀ ਕਿ ਚਵਾਇਆ ਹੋਇਆ ਹੈਗਾ।
ਹਾਂ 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 ਹਾਂ, ਚਵਾਇਆ ਹੋਇਆ।
ਦੋਸਤੋ, ਬਲਾਕ ਪੱਧਰ ਤੇ ਬਾਈ ਕਹਿੰਦਾ ਵੀ ਇਹ ਮੱਝ ਦੀ ਚਵਾਈ ਹੋਈ ਵੀ ਹੈ, ਜਿਹੜੀ ਦਾ ਇਹ ਬੇਟਾ। ਠੀਕ ਹੈ, ਬਾਕੀ ਬਾਈ ਪਿਓ ਪੱਖੋਂ ਫਿਰ ਕਿਹੜੇ ਪਾਸੇ ਦੇ ਆ ਗਿਆ?
ਸਿਕੰਦਰ ਸਾਹਨ ਦਾ ਬੱਚਾ ਬਾਈ ਇਹ।
ਇਹ ਸਿਕੰਦਰ ਸਾਹਨ ਆ ਗਿਆ, ਜਿਵੇਂ ਆਪਣਾ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ।
ਹਾਂ ਹਾਂ, ਲక్ష్ਮੀ ਡੇਅਰੀ ਫਾਰਮ।
ਠੀਕ ਹੈ, ਲక్ష్ਮੀ ਡੇਅਰੀ ਫਾਰਮ ਵਾਲੇ ਸਿਕੰਦਰ ਸਾਹਨ ਦਾ ਬੱਚਾ ਦੋਸਤੋ, ਬਹੁਤ ਹੀ ਜ਼ਿਆਦਾ ਚੰਗਾ। ਆਜੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ। ਤੇ ਜੇ ਕਿਸੇ ਵੀਰ ਨੂੰ ਪਸੰਦ ਹੋਇਆ ਤੇ ਜਾਂ ਡਾਇਰੈਕਟ ਕਿਸੇ ਵੀ ਵੀਰ ਭਾਈ ਨੇ ਮਰਜ ਕ੍ਰਾਸ ਕਰਾਉਣੀ ਹੋਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਆਜੋ ਹੁਣ ਆਪਾਂ ਤੁਹਾਨੂੰ ਜਿਹੜਾ ਬਾਈ ਕੋਲੇ ਸਾਹਣ ਹੈ ਉਹ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਦੋਸਤੋ। ਲੈ ਵੀ ਦੋਸਤੋ ਨਾ, ਹੁਣ ਤੁਹਾਨੂੰ ਆਪਾਂ ਸਾਹਣ ਦਿਖਾਉਣੇ ਆਗੇ, ਸਿੰਗਾਂ ਦੀ ਬਣਤਰ ਚੈੱਕ ਕਰਾਵਾਂਗੇ ਹਨਾ, ਮੂੰਹ ਮੱਥੇ ਦਾ ਪਿੱਠ ਪੁੜੇ ਦਾ ਤੁਸੀਂ ਚੈੱਕ ਕਰ ਹੀ ਲਿਆ, ਤੋਰ ਕੇ ਦਿਖਾਵਾਂਗੇ ਸਾਹਣ ਦੋਸਤੋ ਤੁਹਾਨੂੰ। ਸਿੰਗਾਂ ਦਾ ਜੇ ਗੱਲ ਕਰੀਏ ਆਪਾਂ, ਬਹੁਤ ਸੋਹਣਾ ਸੁਨੱਖਾ ਸਾਹਣ ਹੈ। ਇਹ ਕੋਲੇ ਆਪਾਂ ਸਿੰਗ ਦੇ ਜਮਾ ਮੂੰਹ ਮੱਥਾ ਤੁਸੀਂ ਚੈੱਕ ਕਰ ਲਓ। ਤੇ ਆ ਜਾ ਬਾਈ ਮਾੜਾ ਜਿਹਾ ਤੋਰ ਦੇ, ਹੁਣ ਪਿੱਛੋਂ ਦਿਖਾ ਦਈਏ ਆਪਾਂ ਸਾਹਣ ਦੀ ਤੋਰ ਵੀ ਚੈੱਕ ਕਰ ਲਓ ਦੋਸਤੋ। ਬਾਕੀ ਰੇਟ ਜਿਹੜਾ ਹੈਗਾ ਬਾਈ ਤੋਂ ਆਪਾਂ ਕਨਫਰਮ ਕਰਦੇ ਆਂ ਰੇਟ ਵੀ ਕੀ ਕਰਦੇ ਰੇਟ। ਤੇ ਟੈਸਟੀਕਲਾਂ ਦਾ ਤੁਸੀਂ ਦੇਖ ਲਓ ਹਨਾ, ਪਿੱਠ ਪੁੜੇ ਦੀ ਬਣਤਰ ਹੈ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਬਣਤਰ ਹੈਗੀ। ਬਾਈ ਹੁਣ ਆਪਾਂ ਜੇ ਗੱਲਬਾਤ ਕਰੀਏ ਹਨਾ ਤੇਰੇ ਸਾਹਣ ਦੀ, ਜਿਹੜਾ ਵੀ ਰਿਕਾਰਡ ਤੂੰ ਦੱਸਿਆ ਵੀ ਸਿਕੰਦਰ ਦਾ ਬੱਚਾ ਕਨਫਰਮ ਆ, ਜਮਾ ਓਕੇ ਆ?
ਅੱਛਾ ਬਾਈ। ਹਾਂ ਬਾਈ ਹਾਂ, ਓਕੇ।
ਅੱਛਾ, ਮਾਂ ਦਾ ਦੁੱਧ ਦਾ ਰਿਕਾਰਡ ਆ ਜਿਹੜਾ 21 ਕਿਲੋ ਦਾ ਤੁਸੀਂ ਕਹਿ ਰਹੇ ਹੋ, ਉਹ ਵੀ ਓਕੇ ਆ?
ਓਕੇ।
ਠੀਕ ਆ।
ਹਾਂ ਹਾਂ।
ਤੇ ਬਾਈ ਆਪਾਂ ਹੁਣ ਲਾਸਟ ਤੇ ਗੱਲ ਕਰੀਏ ਜੇ ਤੇਰੇ ਸਾਹਣ ਦੇ ਰੇਟ ਦੀ, ਰੇਟ ਦਾ ਕਿਵੇਂ ਕਰੇਗਾ?
ਰੇਟ ਬਾਈ ਫੋਨ ਤੇ ਹੀ ਉਹ ਕਰ ਲੈ ਇਸ ਪਰ।
ਫੋਨ ਤੇ ਸੰਪਰਕ ਕਰੋਗੇ?
ਹਾਂ।
ਠੀਕ ਹੈ। ਲੈ ਵੀ ਦੋਸਤੋ, ਬਾਈ ਕਹਿੰਦਾ ਰੇਟ ਹੈ ਜਿਹੜਾ ਫੋਨ ਤੇ ਕਰਾਂਗੇ।
ਬਾਕੀ ਸਾਹਣ ਜਿਹੜਾ ਸੀਗਾ ਆਪਾਂ ਤੁਹਾਨੂੰ ਦਿਖਾਤਾ ਵੀ ਚਾਲ ਦਾ। ਇੱਕ ਵਾਰੀ ਹੋਰ ਤੋਰ ਦੇ ਸੱਜਣਾ, ਮੂੰਹ ਨੂੰ ਲਿਆ ਕਰਾਂ। ਹਾਂ, ਤੋਰ ਲਾ, ਤੋਰ ਲਾ, ਕੋਈ ਗੱਲ ਨਹੀਂ। ਆਹ ਦੇਖ ਲਓ ਤੁਸੀਂ ਕੱਦ ਕਾਠ ਜਿਹੜਾ ਹੈਗਾ, ਤੁਸੀਂ ਆਪੇ ਐਸਟੀਮੇਟ ਲਾ ਸਕਦੇ ਹੋ। ਚੰਗੀ ਬਣਤਰ ਪਿੱਠ ਪੁੜੇ ਦੀ, ਜਾਤ ਕੁਆਲਿਟੀ ਜਿਹੜੀ ਹੈਗੀ ਹੈ ਚੰਗੀ ਹੈ। ਮੋੜ ਲਾ ਬਈ, ਉਹਨਾਂ ਨੂੰ ਮੋੜ ਲਾ। ਤੇ ਜੇ ਕਿਸੇ ਵੀਰ ਨੂੰ ਚਾਹੀਦਾ ਹੋਇਆ ਤੇ ਤੁਸੀਂ ਬਾਈ ਦਾ ਨੰਬਰ ਲਾ ਕੇ ਸੰਪਰਕ ਨੰਬਰ ਫੋਨ ਤੇ ਕੰਟੈਕਟ ਕਰ ਲਿਓ, ਰੇਟ ਵੀ ਫੋਨ ਤੇ ਤੁਹਾਨੂੰ ਕਨਫਰਮ ਕਰਾ ਦੇਣਗੇ। ਤੇ ਆਜੋ।